ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਦਾਤੇਵਾਲ ਦੇ ਵਿੱਚ। ਦਾਤੇਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਇਹ ਨਗਰ ਆ ਮਿੱਤਰੋ, ਤੇ ਕੋਟ ਈਸੇ ਖਾਂ ਦੇ ਪਰਛਾਵੇਂ ਦਾ ਪਿੰਡ ਆ। ਕੋਟ ਈਸੇ ਖਾਂ ਤੋਂ 5-4 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਦਾਤੇਵਾਲ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਨੀਲੀ ਰਾਵੀ ਨਸਲ ਦੇ ਮਿੱਤਰੋ ਤਿੰਨ ਕੱਟੇ ਵਿਕਾਊ ਆ। ਤਿੰਨੇ ਕੱਟੇ ਅੱਡੋ ਅੱਡੀ ਭਾਅ, ਜਿਹਨੇ ਘੱਟ ਪੈਸੇ ਲਾਉਣੇ ਆ ਉਹਦੇ ਲਈ ਵੀ ਵੀਡੀਓ ਕੰਮ ਦੀ ਆ, ਜਿਨ੍ਹਾਂ ਨੇ ਹੋਰ ਉਦੋਂ ਥੋੜੇ ਜਿਹੇ ਜ਼ਿਆਦਾ ਲਾਉਣੇ ਉਹਨਾਂ ਦੇ ਵੀ ਕੰਮ ਦੀ ਆ, ਤੇ ਜਿਹੜੇ ਫਿਰ ਸੋਚਦੇ ਆ ਵੀ ਲਿਆ ਕੇ 3 ਕੁ ਮਹੀਨਿਆਂ ਤੀਕ ਨਤੀਜੇ ਆਉਣੇ ਸ਼ੁਰੂ ਹੋ ਜਾਣ ਤਾਂ ਰਿਜ਼ਲਟ ਲੈ ਲਈਏ, ਉਹ ਆ ਕੱਟੇ ਤੇ ਆ ਜਾਓ। ਆ ਜਾਓ, ਇਹਦੇ ਤੋਂ ਸ਼ੁਰੂਆਤ ਕਰਦੇ। ਟੇਢਾ ਕੱਟ ਵਧਣੀ ਨਹੀਂ ਇਹਨੂੰ, ਸੁਬਾਹ 8 ਆਜੋ ਕਰਦੇ ਬਾਕੀ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਸੁਣਾਓ ਜੀ।
ਸਹੀ ਹੈ ਜੀ, ਵਧੀਆ ਸਾਰਾ
ਸ਼ੁਕਰ ਆ ਮਹਾਰਾਜ। ਅੱਛਾ, ਆਪਾਂ ਦਾਤੇਵਾਲ ਪਿੰਡ ਦੇ ਵਿੱਚ ਆ, ਹਨਾ ਜੀ?
ਹਾਂਜੀ, ਹਾਂਜੀ।
ਤੇ ਜ਼ਿਲ੍ਹੇ ਮੋਗੇ ਦਾ ਆ ਗਿਆ ਇਹ?
ਮੋਗੇ ਦਾ ਜੀ।
ਕੋਟ ਈਸੇ ਖਾਂ ਤੋਂ 4-5 ਕਿਲੋਮੀਟਰ ਨਾ?
3 ਕਿਲੋਮੀਟਰ।
3 ਕਿਲੋਮੀਟਰ। ਨਾਮ ਕੀ ਪੁੱਛ ਕੇ ਆਉਣਾ ਬਾਈ ਜਦੋਂ ਆਉਣਾ ਘਰੇ?
ਨਾਮ ਅਮਿਤੋਜ ਸਿੰਘ ਹੈ ਜੀ ਮੇਰਾ।
ਹਾਂਜੀ?
ਅਮਿਤੋਜ ਸਿੰਘ।
ਠੀਕ ਹੈ ਬਾਈ, ਅਮਿਤਜੋਤ ਸਿੰਘ।
ਅਮਿਤੋਜ।
ਅਮਿਤੋਜ।
ਹਾਂਜੀ, ਹਾਂਜੀ।
ਅਮਿਤੋਜ ਬਾਈ, ਕਈ ਵਾਰੀ ਇਹ ਹੁੰਦਾ ਨੰਬਰ ਨਹੀਂ ਲੱਗਦਾ ਹੁੰਦਾ ਆਪਣਾ, ਵੀ ਆਪਾਂ ਨੂੰ ਪਿੰਡ ਦੇ ਵਿੱਚ ਜਾਣਦੇ ਹੁੰਦੇ ਲੋਕ, ਵੀ ਉਹ ਘਰ ਪੁੱਛ ਕੇ ਆ ਜਾਣ, ਕੀ ਕਹਿਣ ਬਾਈ?
ਉਹ ਬਹਾਦਰ ਸਿੰਘ ਵਾਲੀਆ।
ਠੀਕ ਹੈ ਜੀ।
ਜਾਂ ਦਾਤੇ ਵਾਲੀਆਂ ਦੇ ਘਰੇ ਆ ਜਾਓ।
ਦਾਤੇ ਵਾਲੀਆਂ ਦੇ ਘਰ, ਠੀਕ ਹੈ ਬਾਈ। ਅੱਛਾ, ਅੱਜ ਤਿੰਨ ਕੱਟੇ ਆ ਜੀ, ਹਨਾ?
ਹਾਂਜੀ।
ਪਹਿਲੇ ਨੰਬਰ ਤੇ ਕੱਟਾ ਜਾਂ ਟੇਢੀ ਧਾਰੀ ਦੇ ਵਿੱਚ, ਕਿੰਨੀ ਉਮਰ ਦਾ ਬਾਈ?
ਇਹ ਬਾਈ ਜੀ 2 ਸਾਲ ਤੋਂ ਉੱਪਰ ਹੀ ਆ ਜੀ।
2 ਸਾਲ ਤੋਂ ਉੱਪਰ।
ਮਹੀਨਾ ਕੁ ਉੱਪਰ ਹੋਊਗਾ 2 ਸਾਲ।
ਪੇਟ ਪੂਟ ਦਾ ਬੜਾ ਚੰਗਾ ਕੱਟਾ, ਹਨਾ?
ਹਾਂਜੀ, ਹਾਂਜੀ, ਬਹੁਤ ਚੰਗਾ ਕੱਟਾ।
ਜਿੰਨਾ ਨੀਲੀ ਰਾਵੀ ਦਾ ਪੇਟ, ਪੇਟ ਹੀ ਨੀਲੀ ਰਾਵੀ ਦੇ ਵਿੱਚ ਮੇਨ ਚੀਜ਼ ਆ।
ਹਾਂਜੀ, ਹਾਂਜੀ, ਹਾਂਜੀ।
ਲੈ ਵੀ ਦੀਪ, ਮਾੜਾ ਜਿਹਾ ਮੂੰਹ ਤੇ ਲਿਆਈਗਾ ਕੈਮਰਾ ਯਾਰ ਇਹਦੇ। ਅੱਜ ਸਰਕਾਰ ਹੁਣ ਭਾਰਤਮਾਲਾ ਰੋਡ ਨਹੀਂ ਬਣਾਈ ਜਾਂਦੀ, ਉਵੇਂ ਦੇ ਘੱਟ ਆ ਇਹਦੇ ਤੇ। ਉਹ ਜਾਂਦਾ ਸਿੱਧਾ, ਲੰਘਦਾ ਕਿ ਨਹੀਂ ਵੱਟ ਪਾਉਂਦਾ। ਹਾਂ, ਆ ਜੀ ਆ। ਸੀਲਪਣ ਵੀ ਬਹੁਤ ਆ ਕੱਟੇ 'ਚ, ਠੰਡਾਪਣ, ਹਨਾ?
ਹਾਂਜੀ, ਹਾਂਜੀ। ਮਾੜਾ ਜਿਹਾ ਪਾਣੀ ਪਾ ਦਿਓ ਬਸ, ਉਦੋਂ ਹੀ ਬਹਿ ਜਾਣੇ ਨੇ।
ਉਦੋਂ ਹੀ ਬਹਿ ਜਾਣਾ। ਸਿਆਣਾ ਥੱਲੋਂ ਥੱਲੋਂ ਵੀ ਚੰਗਾ ਯਾਰ।
ਬਹਿ ਕੇ ਨਹਾਉਂਦਾ ਇਹ। ਹਾਂਜੀ।
ਅੱਛਾ, ਕਿੰਨੇ ਦਾ ਦੇ ਦਈਏ ਮਹਾਰਾਜ?
ਇਹ ਬਾਈ ਜੀ ਮੁੱਲ 65,000 ਕਰਦੇ ਆ ਜੀ।
ਦੇਣਾ ਕਿੰਨੇ ਦਾ? ਹਾਂ।
ਦੇਣਾ ਜੀ 60 ਦਾ ਦੇ ਦਾਂਗੇ।
60,000 ਦਾ ਦੇ ਦਾਂਗੇ।
ਹਾਂਜੀ।
ਕੱਢਿਓ ਬਾਹਰੋਂ, ਤੋਰਿਓ ਮਾੜਾ, ਖੋਲਿਓ।
ਹਾਂਜੀ।
ਤੋਰ ਦਿਓ ਮਾੜਾ ਜਿਹਾ।
ਤੋਰ ਦਿਓ।
ਲੈ ਵੀ ਮਿੱਤਰੋ, 2 ਸਾਲ ਤੋਂ ਮਹੀਨਾ ਉਮਰ ਵੱਧ ਲਾ ਲਓ, ਮਹੀਨਾ ਉਮਰ ਘੱਟ ਲਾ ਲਓ, ਤੁਹਾਡੇ ਤੇ ਡਿਪੈਂਡ ਆ। ਪਰ ਟੇਢੀ ਧਾਰੀ ਦੇ ਵਿੱਚ ਮਾਰਕਿੰਗ ਬੜੀ ਜ਼ਿਆਦਾ ਆ, ਓਕੇ ਦੀ ਰਿਪੋਰਟ ਦੇ ਵਿੱਚ ਆ ਕੱਟਾ। ਦੇਖੋ ਕਿਉਂ ਕਹਿੰਦਾ ਨਾ ਲੈ ਜਾਓ, ਲੈ ਜਾਓ। ਆਹ ਹੁੰਦੀ ਆ ਚੀਜ਼, ਜਦੋਂ ਮਰਿਆ ਮਰ ਲਈ ਤੇ ਮਿੱਤਰੋ ਜਗ੍ਹਾ ਛੱਡਣੀ ਪੈਣੀ ਇਹਦੇ ਲਈ ਅੱਧੀ ਖਾਲੀ, ਕਿਉਂਕਿ ਇਹਨੇ ਤਾਂ ਬਾਈ ਪੂਰਾ ਟਿਕਾਣੇ ਦਾ ਤਿਆਰ ਹੋਣਾ ਆ। ਹੁਣ ਕਿਤੇ ਤਿਆਰੀ ਕਰਦੇ ਮੇਲਿਆਂ ਤੇ ਜਾਵੇ ਖਾਂ ਬਾਈ, ਹਨਾ?
ਹਾਂਜੀ, ਹਾਂਜੀ ਬਾਈ।
ਹਾਂ, ਇੱਕ ਵਾਰੀ ਤਾਂ ਜਾ ਕੇ ਕਰੂਗਾ, ਤਹਿਲਕਾ ਤਾਂ ਮਚਾਊਗਾ, ਦਰਸ਼ਕਾਂ ਦੇ ਦਿਲ ਤਾਂ ਲੁੱਟੂਗਾ। ਜਿੱਤਣਾ ਹਾਰਨਾ ਉਹ ਮੁਕੱਦਰ ਹੁੰਦੇ ਆ ਮਿੱਤਰੋ, ਹਰ ਮਾਨਸ ਦੇ ਮੁਕੱਦਰ ਹੁੰਦੇ। ਹਾਂ, ਠੀਕ ਆ। ਲੈ ਵੀ ਥੋੜਾ ਮਾਲਾ ਐਨ ਕਰਦੇ ਰੂਹ ਨਾਲ ਤਸੱਲੀ ਗਏ, ਥੱਲੋਂ ਵੀ ਠੀਕ ਆ, ਖੁੱਲਾ ਵਾ ਕੱਟਾ ਜਿੰਨਾ ਹੈਗਾ। ਐ ਨਾ ਖੜਨੀ ਖੁੜਨੀ ਦੇ ਵਿੱਚ ਵੀ ਕਈ ਵਾਰੀ ਟੈਸਟੀਕਲ ਭੁਲੇਖਾ ਪਾ ਜਾਂਦਾ ਹੁੰਦਾ। ਅੱਛਾ, ਨੱਥ ਮਾਰੀ ਵਾਲਾ ਤਾਂ ਲੱਗਦਾ ਰੇਹੜੀ ਵੀ ਜੁੜਿਆ ਇਹ।
ਹਾਂਜੀ, ਇਹ ਲੱਗਾ ਜੀ ਰੇਹੜੀ।
ਰੇਹੜੀ ਲੱਗਿਆ ਰੇਹੜੀ?
ਹਾਂਜੀ, ਹਾਂਜੀ, ਲੱਗਾ।
ਇਹਦਾ ਫਿਰ ਪਾਰਟੀ ਹੋ ਗਈ ਕਿ
ਬਾਲਟੀ ਸਮਝ ਲਓ।
ਕਿੰਨੇ ਚਿਰ ਦਾ ਇਹ ਬਾਈ?
ਇਹ 1.5 ਕੁ ਸਾਲ ਦਾ ਜੀ।
1.5 ਕੁ ਸਾਲ ਦਾ।
ਹਾਂਜੀ।
ਲੈ ਵੀ ਜਿਹੜੇ ਰੇਹੜੀ ਜੁੜਿਆ ਕੱਟਾ ਭਾਲਦੇ ਆ, ਫਿਰ ਉਹ ਵੀ ਆ ਜਾਓ। ਫੋਨ ਆਉਂਦੇ ਰੇਹੜੀ ਜੁੜੇ ਕੱਟੇ ਦੀ ਭਾਲ ਦੇ ਵਿੱਚ ਤਾਂ ਨਾ, ਤੁਹਾਡੀ ਵੀ ਭਾਲ ਖਤਮ ਕਰਤੀ ਅੱਜ।
ਇਹ ਵਧੀਆ ਪੱਠੇ ਪੁੱਠੇ ਲਾਉਂਦਾ ਜੀ। ਇਹ 35 ਮੁੱਲ ਕਰਦੇ ਆ ਜੀ ਇਹਦਾ।
ਇਹਦਾ ਵੀ ਚੱਕ ਦਈਏ ਪੰਜ ਉੱਪਰ ਦਾ।
ਚੱਕ ਦੋ ਬਾਈ, ਮਰਜ਼ੀ ਤੁਹਾਡੀ।
ਉਹਦੇ ਚ ਮਾਣ ਤਾਣ ਕਰ ਦੇਂਗਾ 30 ਚੋਂ?
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੋਰ ਦੇਗੇ ਮਾੜੀ ਜੀ ਬਾਈ?
ਤੋਰ ਦਿੰਦੇ ਬਾਈ।
ਲੈ ਵੀ ਮਿੱਤਰੋ, ਇਧਰ ਆਪਣੇ ਹਾਲੀ ਕਹਿ ਦਿੰਦੇ ਹਨਾ ਬਾਈ?
ਹਾਂਜੀ।
ਹਾਲੀ ਕੱਢਿਆ, ਰੇਹੜੀ ਜੁੜਿਆ, ਕਈ ਤਾਮੇ ਲੱਗਿਆ, ਅੱਡੋ ਅੱਡੀ ਇਲਾਕਿਆਂ ਦੀਆਂ ਬੋਲੀਆਂ ਬਾਈ। ਠੀਕ ਆ ਬਾਈ। ਆ ਜਾ ਵੀਰ ਮੇਰਾ, ਕੱਟਾ ਚੰਗਾ, ਪੁੜੇ ਪਾੜੇ ਤੋਂ ਵੀ ਚੰਗਾ। ਰੇਹੜੀ ਜੁੜਿਆ ਬਸ, ਗਈ ਭਰਾਵਾਂ ਨੇ ਪੱਠੇ ਪੁੱਠੇ ਲਿਆਉਣ ਆਉਂਦੇ। ਮੈਂ ਇੱਕ ਗੱਲ ਆ ਹਨਾ ਬਾਈ, ਜੇ ਸੋਚੀਆਂ ਟਰਾਲੀਆਂ ਆ ਗਈਆਂ, ਮੋਟਰਸਾਈਕਲਾਂ ਸੂਕਲਾਂ ਦੀਆਂ, ਇਹਨਾਂ ਨੇ ਜਾਨਵਰਾਂ ਦਾ ਮਾੜਾ ਜਿਹੜਾ ਖਾਣਾ ਪੀਣਾ ਬੰਦ ਕਰਾਤਾ ਹਨਾ।
ਹਾਂਜੀ ਹਾਂਜੀ।
ਵੱਛੇ ਵੁੱਛੇ ਰੱਖਣੋਂ ਹੁਣ ਕਿੰਨੇ ਕਿੰਨੇ ਚੰਗੇ ਚਿੱਟੇ ਬੰਨ੍ਹਣ ਵਾਲਾ ਵੱਛਾ ਘਰੇ ਖੜਾਉਣਾ, ਸਰਦਾਰ ਦੀ ਟੌਰ ਹੀ ਵੱਖਰੀ ਹੁੰਦੀ ਸੀ ਬਈ।
ਔਰ ਰੇਹੜੀਆਂ ਨੇ ਕੀਤਾ ਜੀ।
ਨਿੱਕਾ ਉਦੋਂ ਇਹਦੇ ਬਾਰੇ ਦਾ।
ਨਿੱਕਾ ਬਾਈ 11 ਕੁ ਮਹੀਨਿਆਂ ਦਾ ਜੀ।
11 ਮਹੀਨਿਆਂ ਦਾ?
ਹਾਂਜੀ ਹਾਂਜੀ।
ਇਹ ਬਾਹਲਾ ਜਿੰਨਾ ਨਿੱਕਾ ਓਨਾ ਹੀ ਤਿੱਖਾ ਹਨਾ।
ਹਾਂਜੀ।
ਮਾਰ
ਇਹਦਾ ਇੰਨਾ ਪਤਾ ਜੀ, ਇਹ ਡਾਇਮੰਡ ਦਾ।
ਤਿੰਨਾਂ ਤੇ?
ਮੈਂ ਕਿਹਾ ਜੀ ਇਹਦਾ ਰਿਕਾਰਡ ਪਤਾ ਆਪਾਂ ਨੂੰ, ਇਹ ਡਾਇਮੰਡ ਦਾ।
ਅੱਛਾ, ਇਹ ਡਾਇਮੰਡ ਦਾ।
ਹਾਂਜੀ।
ਇਹ ਮੂੰਹ ਹੀ ਦੱਸਦਾ ਬਈ ਇਹਦਾ ਹਨਾ।
ਹਾਂਜੀ।
ਕੱਟਾ ਸਾਫ ਸੁਥਰਾ ਬਹੁਤ ਆ ਯਾਰ। ਇਹ ਕਿੰਨੇ ਦਾ ਦੇ ਦਿਆਂਗੇ ਮਹਾਰਾਜ?
ਇਹਦਾ ਜੀ 25 ਮੁੱਲ ਕਰਦੇ ਆ ਜੀ।
25,000?
ਹਾਂਜੀ।
ਮਾਣ ਤਾਣ ਵਿੱਚੋਂ ਹੋ ਜਾਊਗਾ?
ਹਾਂਜੀ, ਮਾਣ ਤਾਣ ਵਧੀਆ ਜੀ ਪੂਰਾ।
ਠੀਕ ਆ ਬਾਈ। ਲੈ ਚੱਕ ਖਾਂ ਮਿੱਤਰਾ। ਲੈਂਦਾ ਇਹ ਬਾਡੀ ਬੂਡੀ ਬੜੀ ਚੰਗੀ ਆ ਹਨਾ।
ਹਾਂਜੀ, ਉਂਝ ਸਹੀ ਜੀ, ਪਰ ਖਾ ਥੋੜਾ ਜਿਹਾ।
ਨਹੀਂ, ਮਾੜਾ ਕੱਢ ਦੇ ਲੰਮਾ ਹਨਾ, ਹੈਂ? ਇਹਦਾ ਡਿੱਕਾ ਹੀ ਆ, ਇਹ ਟੈਸਟੀਕਲ ਕਿੰਨੇ ਛੱਡਦਾ ਪਿਆ ਹੁਣ ਥੱਲੇ। ਕਰੂਗਾ ਕੁਛ ਬਾਈ, ਕੋਈ ਗੱਲ ਨੀ। ਅਜੇ ਤਾਂ ਇਹ ਨਾ ਇਹਨੇ ਨਿੱਕੇ ਕੱਟੇ ਦੇ ਟੈਸਟੀਕਲ ਦੀ ਆਪਾਂ ਜੱਜਮੈਂਟ ਨਹੀਂ ਕਰ ਸਕਦੇ।
ਹਾਂਜੀ।
10-11 ਮਹੀਨੇ ਦਾ ਬੱਚੇ ਦਾ ਤਾਂ ਐਵੇਂ ਆਈਡੀਆ ਹੁੰਦਾ। ਕੱਟਾ ਦੱਸਣ ਲੱਗਦਾ ਸਹੀ 1.5-2 ਸਾਲ ਤੋਂ ਬਾਅਦ, ਜਿਵੇਂ ਹੁਣ ਆਹ ਦੱਸਦਾ ਆਪਾਂ ਨੂੰ, ਹਨਾ। ਅੱਛਾ, ਇਹਨਾਂ ਰੇਟ ਕੀ ਰਹੂਗਾ ਨਿੱਕੇ ਦਾ ਜੀ?
ਨਿੱਕੇ ਦਾ 25 ਮੁੱਲ ਆ ਜੀ।
ਇਹ ਦੇਣਾ ਕਿੰਨੇ ਦਾ?
ਦੇ ਦਾਂਗੇ ਜੀ, ਕਰ ਦਾਂਗੇ ਮਾਣ ਤਾਣ।
ਬਸ ਠੀਕ ਹੈ। ਲੈ ਵੀ ਮਿੱਤਰੋ, 25, 35, 65, ਠੀਕ ਆ। ਜਿਹੜਾ ਜਾਨਵਰ ਤੁਹਾਨੂੰ ਜਚੂਗਾ, ਨੰਬਰ ਆਪਾਂ ਲਾ ਲੈਣੇ। ਭਾਈ, ਨੰਬਰ ਕਿੰਨਾ ਆਪਣਾ?
ਮੇਰਾ 98142 41071।
ਜੀ। ਇੱਕ ਵਾਰੀ ਹੋਰ ਆਉਣ ਦਿਓ।
98142 41071।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਬਾਈ ਦਾ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਮਿੱਤਰੋ। ਪਿੰਡ ਆ ਜਿਹੜਾ ਉਹ ਹੈਗਾ ਵਾ ਦਾਤੇਵਾਲ, ਜ਼ਿਲ੍ਹਾ ਹੈਗਾ ਵਾ ਮੋਗਾ, ਸ਼ਹਿਰ ਕੋਟਕਪੂਰਾ, ਕੋਟ ਈਸੇ ਖਾਂ ਨੇੜੇ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ।